ਜਲੰਧਰ-ਪਠਾਨਕੋਟ ਰਾਸ਼ਟਰੀ ਮਾਰਗ, ਜਿੱਥੇ ਅੱਜ ਸਵੇਰੇ ਨਿੱਜੀ ਕੰਪਨੀ ਦੀ ਇੱਕ ਬੱਸ ਟਰੈਕਟਰ ਤੇ ਕਾਰ ਨਾਲ ਟਕਰਾਉਣ ਉਪਰੰਤ ਪਲਟ ਗਈ। ਮੌਕੇ ਤੇ ਜੋ ਪਲਟੀ ਹੋਈ ਬੱਸ, ਉਸ ਨੂੰ ਸਿੱਧਾ ਕੀਤਾ ਜਾ ਰਿਹਾ ਹੈ। ਦੱਸਣ ਮੁਤਾਬਕ ਇਸ ਹਾਦਸੇ ਵਿੱਚ ਇੱਕ ਟਰੈਕਟਰ ਸਵਾਰ ਇੱਕ ਪ੍ਰਵਾਸੀ ਮਜ਼ਦੂਰ ਦੀ ਮੌਤ ਹੋ ਗਈ। ਮੌਕੇ ਤੇ ਥਾਣਾ ਟਾਂਡਾ ਦੇ ਡੀਐਸਪੀ ਦਵਿੰਦਰ ਸਿੰਘ ਬਾਜਵਾ ਤੇ ਉਹਨਾਂ ਦੀ ਪੁਲਿਸ ਟੀਮ ਨੇ ਪਹੁੰਚ ਕੇ ਕਾਰਵਾਈ ਆਰੰਭ ਕਰ ਦਿੱਤੀ। ਬਚਾਅ ਕਾਰਜ ਹੋ ਰਹੇ ਹਨ। ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾ ਵੱਲੋਂ ਬੱਸ ਦੀਆਂ ਸਵਾਰੀਆਂ ਨੂੰ ਸਰਕਾਰੀ ਹਸਪਤਾਲ ਟਾਂਡਾ ਪਹੁੰਚਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ 30 ਤੋਂ 35 ਸਵਾਰੀਆਂ ਇਸ ਹਾਦਸੇ ਵਿੱਚ ਜ਼ਖਮੀ ਹੋ ਗਈਆਂ ਹਨ। ਮੌਕੇ ਤੇ ਮੌਜੂਦ ਸਾਡੇ ਪੁਲਿਸ ਦੇ ਅਧਿਕਾਰੀ ਤੇ ਹੋਰ ਲੋਕ ਜੋ ਦੇਖ ਸਕਦੇ ਹਾਂ ਕਿ ਬੱਸ ਨੂੰ ਇਸ ਸਮੇਂ ਸਿੱਧਾ ਕੀਤਾ ਜਾ ਰਿਹਾ ਹੈ। ਟ੍ਰੈਫਿਕ ਵੀ ਰੁਕਿਆ ਹੋਇਆ ਹੈ। ਪੂਰੀ ਪੁਲਿਸ ਟੀਮ ਮੌਜੂਦ ਹੈ ਮੌਕੇ ਤੇ, ਡੀਐਸਪੀ ਸਾਹਿਬ ਹੋਰ ਸਾਰੇ ਅਧਿਕਾਰੀ ਮੌਜੂਦ ਹਨ। ਬੱਸ ਜ਼ਿਆਦਾ ਵੱਡੀ ਹੋਣ ਕਰਕੇ ਉਸ ਨੂੰ ਸਿੱਧਿਆ ਕਰਨ ਵਿੱਚ
ਯਾਰ, ਫੋਟੋ ਹੀ ਕੱਢੀ ਜਾਂਦੇ ਤੁਸੀਂ।
ਬੱਸ ਦਾ ਵੀ ਕਾਫੀ ਨੁਕਸਾਨ ਹੋਇਆ ਹੈ।
ਜਾਓ ਯਾਰ, ਜਾਓ, ਆਪਦੇ ਕੰਮ ਕਰੋ, ਜਾਓ।
ਸਵੇਰੇ ਸਵੇਰੇ।
ਹੈਂ? ਕੇ ਚਾਲੇ ਬੜਾ ਜਾਣੇ ਲੋਕ। ਕਿਹੜੀ ਕਿਲੋ?